ਉਹਦੇ 'ਚ ਮਿੰਟੂ ਜੀ ਇੱਕ ਗੱਲ ਮੈਂ ਪਹਿਲਾਂ ਮਾਨ ਸਾਹਿਬ ਦੀ ਸੁਣੀ ਸੀ, ਉਹ ਕਹਿੰਦੇ ਸੀਗੇ ਕਿ ਨਾਂ ਬਦਲਣ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਹੁਣ ਸਰਕਾਰ ਕਹਿ ਰਹੀ ਹੈ ਕਿ ਅਸੀਂ ਭਾਈ ਕਿਸੇ ਵੀ ਕੋਈ ਗ੍ਰਾਮ ਸਭਾ, ਕੋਈ ਮੀਟਿੰਗ ਅਸੀਂ ਨਹੀਂ ਕਰਨੀ, ਈਵਨ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਵਿਰੋਧ ਪ੍ਰਸਤਾਵ ਲੈ ਕੇ ਜਾਵਾਂਗੇ ਇਸ ਮਾਮਲੇ ਨੂੰ ਲੈ ਕੇ।
ਇਹ ਨਾਂ ਨੂੰ ਇਸ ਕਰਕੇ ਕਹਿੰਦੇ ਆ ਕਿ ਉਹਦੇ ਵਿੱਚ ਮਹਾਤਮਾ ਗਾਂਧੀ ਦਾ ਨਾਂ ਸੀ।
ਹੂੰ।
ਮਹਾਤਮਾ ਗਾਂਧੀ ਨੂੰ ਉਹਨਾਂ ਨੇ ਬਾਹਰ ਕੱਢਿਆ, ਇਹਨਾਂ ਨੇ ਵੀ ਆਪਣੇ ਦਫ਼ਤਰਾਂ ਚੋਂ ਮਹਾਤਮਾ ਗਾਂਧੀ ਸਾਈਡ ਤੇ ਕਰਤਾ, ਤਾਂ ਕਹਿੰਦੇ ਆ, ਕਰੋ ਗੱਲ ਅੱਗੇ।
ਜੀ, ਨਾ ਕਹਿੰਦੇ ਤਾਂ ਕਹਿੰਦੇ ਆ।
ਅੱਛਾ, ਤੇ ਦੋਨਾਂ 'ਚ ਇੱਕ ਖੂਬਸੂਰਤੀ ਹੋਰ ਆ ਕਿ ਜਦੋਂ ਵੀ ਤੁਸੀਂ ਵੇਖੋਗੇ ਬਾਪੂ ਦੀ ਸਮਾਧ ਮੂਹਰੇ ਖੜੇ ਹਾਂ ਜੀ ਅਸੀਂ, ਪ੍ਰਾਰਥਨਾ ਉੱਥੇ ਕਰ ਦੇਣਗੇ ਜਾ ਕੇ।
ਹੂੰ।
ਇਹ ਦੋਨੇ ਤਰ੍ਹਾਂ ਕੇਜਰੀਵਾਲ ਤੇ ਮੋਦੀ, ਇਹ ਬੜੇ ਸਿਆਸੀ ਪਖੰਡੀ ਜੇ। ਇਹਨਾਂ ਦੇ ਸਿਆਸੀ ਪਰਪੰਚ ਜੇ ਤੁਸੀਂ ਦੇਖੋਗੇ ਤਾਂ ਬਹੁਤ ਨੇ ਜੀ, ਬਹੁਤ ਨੇ।
ਹੂੰ।
ਮਤਲਬ ਕਿ ਤੁਸੀਂ ਦੇਖੋ ਗਾਂਧੀ ਦੀ ਫੋਟੋ ਹੁੰਦੀ ਸੀ ਨਾ ਪਹਿਲਾਂ, ਉਹ ਮਾਣਤੀ ਜੇ ਕਰਤੀ ਇਹਨਾਂ ਨੇ।
ਜੀ ਬਿਲਕੁਲ। ਹੂੰ।
ਅੱਛਾ, ਅੰਬੇਦਕਰ ਜੀ ਦੀ ਲਾਈ ਫੋਟੋ, ਅੰਬੇਦਕਰਵਾਦੀ ਇਸ ਗੱਲੋਂ ਨਾਰਾਜ਼ ਨੇ ਕਿ ਫੋਟੋ ਜ਼ਰੂਰ ਲੱਗੀ ਹੈ, ਪਰ ਕਈ ਵਾਰ ਉਹਨਾਂ ਦੇ ਦਿਨ ਤਿਉਹਾਰ ਤੇ ਇਸ਼ਤਿਹਾਰ ਹੀ ਨਹੀਂ ਜਾਰੀ ਕੀਤਾ ਜਾਂਦਾ ਸਰਕਾਰੀ ਤੌਰ ਤੇ।
ਹੂੰ। ਜੀ।
ਤਾਂ ਮਤਲਬ ਕਿ ਇਹ ਚੀਜ਼ਾਂ ਨੇ। ਖੈਰ ਚਲੋ, ਤੁਸੀਂ ਇੱਕ ਗੱਲ ਜੇ ਕਹੀ ਹੈ ਤਾਂ ਵਾਕਿਆ ਸਹੀ ਹੈ ਕਿ ਨਾਂ ਨਾਲ ਕੋਈ ਪ੍ਰੋਬਲਮ ਨਹੀਂ, ਕਿਉਂਕਿ ਗਾਂਧੀ ਬਾਹਰ ਹੈ ਜੀ।
ਚਲੋ, ਪਰ ਘੱਟੋ ਘੱਟ ਨਾਂ ਨਾਲ ਜਿਹੜਾ ਕਹਿ ਰਹੇ ਸੀ ਨਾ ਫਰਕ ਵਿੱਚ ਨਹੀਂ ਫਰਕ ਪੈਂਦਾ, ਫਰਕ ਵਿੱਚ ਕੋਈ ਮਾੜਾ ਮੋਟਾ ਪੈਂਦਾ ਹੀ ਹੋਣਾ ਮਿੰਟੂ ਜੀ, ਇਸੇ ਕਰਕੇ ਤਾਂ ਕਹਿ ਰਹੇ ਵੀ ਅਸੀਂ ਵਿਰੋਧ ਕਰਾਂਗੇ, ਜਾਂ ਫਿਰ ਇਹ ਕੀ ਹੈ ਵੀ ਆਪਣੇ ਲੋਕਾਂ ਦੇ ਨਾਲ ਜੁੜਨ ਵਾਸਤੇ ਹੀ ਹੈ, ਕੀ ਕਾਰਨ ਹੈ?
ਹਾਂ, ਗਾਂਧੀ ਨੇ ਹੇ ਰਾਮ ਕਿਹਾ ਸੀ ਮਰਨ ਲੱਗਿਆ, ਉਹ ਇਹਨਾਂ ਲਈ ਬਹੁਤ ਇੱਕ ਕਹਿ ਲਓ ਕਿ ਲਾਹਣਤੀ ਸ਼ਬਦ ਹੈ ਹੇ ਰਾਮ।
ਹੂੰ। ਹੂੰ।
ਠੀਕ ਹੈ, ਗਾਂਧੀ ਤਾਂ ਮਰਨ ਲੱਗਾ ਵੀ ਹੇ ਰਾਮ ਇਹਨਾਂ ਦੀ ਕਰ ਗਿਆ, ਕਿਉਂਕਿ ਗੋਡਸੇ ਨੇ ਮਾਰਿਆ ਸੀਗਾ।
ਜੀ।
ਗੋਡਸੇ ਨੂੰ ਇਹ ਜਿੰਨਾ ਮਰਜ਼ੀ ਨਕਾਰ ਲੈਣ, ਠੀਕ ਹੈ ਨਾ ਜੀ, ਇਹਨਾਂ ਦੇ ਬੰਦੇ ਹੀ ਆ ਜਿਹੜੇ ਗੋਡਸੇ ਭਗਤੀ ਕਰਦੇ ਆ।
ਹੂੰ। ਭਗਤੀ ਕਰਦੇ ਆ ਜੀ, ਬਿਲਕੁਲ।
ਅੱਛਾ, ਦੂਜੇ ਪਾਸੇ ਆ ਜਾਓ ਤਾਂ ਹੇ ਰਾਮ ਤੋਂ Ji Ram Ji ਹੋ ਗਿਆ, ਯਾਨੀ ਇਹ ਸਫ਼ਰ ਤੈਅ ਹੋ ਗਿਆ।
ਹੂੰ। ਜੀ।
ਇਹਨਾਂ ਨੇ ਕਰ ਕਰਕੇ ਨਾਂ ਦੀ ਵਿਆਖਿਆ ਤੇ ਮੈਂ ਤੁਹਾਨੂੰ ਦੱਸ ਚੁੱਕਿਆ ਪਹਿਲਾਂ ਕਿ ਇੱਕ ਹਿੰਦੀ ਸ਼ਬਦ ਹੈ, ਇੱਕ ਅੰਗਰੇਜ਼ੀ ਦਾ ਸ਼ਬਦ ਹੈ, ਇੱਕ ਸ਼ਾਇਦ ਪੰਜਾਬੀ ਦਾ ਵੀ ਵਿੱਚ, ਤਾਂ ਮਤਲਬ ਕਿ ਇੱਦਾਂ ਕਰ ਕਰਾ ਕੇ ਜੁਗਾੜ ਜਿਹਾ ਲਾ ਕੇ, ਉਹ ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਕਹੀਂ ਕਾ ਈਟ ਕਹੀਂ ਕਾ ਰੋੜਾ, ਭਾਨੂਮਤੀ ਨੇ ਕੁਨਬਾ ਜੋੜਾ, ਉਹ ਜੁਗਾੜ ਹੋ ਗਿਆ।
ਦੱਸੀ ਸੀ ਤੁਸੀਂ ਉਹ ਦਿਨ, ਬਿਲਕੁਲ। ਪੰਜਾਬੀ ਦਾ ਵੀ ਹੈ। ਬਿਲਕੁਲ।
ਹੁਣ ਤੁਸੀਂ ਕੀ ਪੁੱਛਣਾ ਮਨਰੇਗਾ ਬਾਰੇ? ਉਹ ਮਨਰੇਗਾ ਤੇ ਵਿਚਾਰਾ ਸਾਬਕਾ ਹੋ ਗਿਆ ਨਾ, ਹੁਣ ਤੇ ਜੀ ਰਾਮ ਜੀ ਬਾਰੇ ਪੁੱਛੋ ਉਹ ਕੀ ਆ।
ਜੀ। ਜੀ ਰਾਮ ਜੀ।
ਜੀ ਰਾਮ ਜੀ ਬਾਰੇ ਸਿੰਪਲ ਜਾਣਨਾ ਤਾਂ ਬਸ ਆਹੋ ਆ ਕਿ ਉਸ ਯੋਜਨਾ ਦਾ ਬਹੁਤ ਸਾਰੇ ਸਟੇਟਾਂ 'ਚ ਭੋਗ ਪੈ ਜਾਏਗਾ।
ਹੂੰ। ਹੂੰ।
ਭੋਗ ਇਉਂ ਪੈ ਜਾਏਗਾ ਕਿ ਪਹਿਲਾਂ ਜਦੋਂ ਇਹ ਸਕੀਮ ਲਾਗੂ ਹੋਈ ਆ ਉਦੋਂ 90-10 ਸੀ, 90 ਪੈਸੇ ਦੇਣੇ ਆ ਕੇਂਦਰ ਨੇ, 10 ਦੇਣੇ ਆ ਸਿਰਫ ਸਟੇਟ ਨੇ।
ਜੀ। ਜੀ।
ਠੀਕ ਆ। ਉਸ ਵੇਲੇ ਜਦੋਂ ਇਹ ਮਨਰੇਗਾ ਆਈ ਆ, ਲਓ ਮੈਂ ਤੁਹਾਨੂੰ ਇੱਕ ਹੋਰ ਕੰਮ ਦੀ ਗੱਲ ਦੱਸਾਂ, ਠੀਕ ਹੈ ਨਾ, ਭਾਰਤੀ ਜਨਤਾ ਪਾਰਟੀ ਵਾਲੇ ਜਾਂ ਇੱਧਰ ਉੱਧਰ ਇਹ ਇਹਨਾਂ ਗੱਲਾਂ ਤੇ ਨਹੀਂ ਜਾਂਦੇ।
ਹੂੰ।
ਇਹਨਾਂ ਦੇ ਇੱਕ ਸਨ ਉਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਪਾਰਲੀਮੈਂਟ ਰਾਮ ਬਖਸ਼ ਸਿੰਘ ਵਰਮਾ, ਉਹਨਾਂ ਨੇ ਪਾਰਲੀਮੈਂਟ 'ਚ ਖਲੋ ਕੇ ਇਸ ਸਕੀਮ ਬਾਰੇ ਆਖਿਆ।
ਹੂੰ।
ਉਹਨਾਂ ਆਖਿਆ ਕਿ 90 ਕਿਉਂ, ਸਰਕਾਰ ਕੇਂਦਰ ਦੀ ਇਹਦੇ 'ਚ 100 ਹੀ ਪਾਵੇ।
ਜੀ।
ਇੱਕ ਔਨ ਰਿਕਾਰਡ ਹੈ, ਕੋਈ ਬੰਦਾ, ਮੈਂ ਨਾਮ ਕੋਟ ਕਰਤਾ ਤੁਹਾਨੂੰ, ਤੁਸੀਂ ਸਰਚ ਕਰ ਲੈਣਾ ਸਰ।
ਹੂੰ। ਹੂੰ।
ਅੱਜ ਭਾਜਪਾ ਕੀ ਕਰ ਰਹੀ ਹੈ ਕਿ ਉਹ 90 ਨੂੰ ਘਟਾ ਕੇ ਲੈ ਆਂਦਾ ਇਹਨਾਂ ਨੇ 60 ਤੇ।
60 ਤੇ।
ਆਹ ਕਹਾਣੀ ਆ।
ਜੀ।
ਅੱਛਾ, ਇਹਦੇ ਬਾਰੇ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀਗਾ ਕਿ ਜਿਹੜੀ ਗਰੋਥ ਰੇਟ ਸਾਨੂੰ ਦਿਖਾਈ ਜਾ ਰਹੀ ਆ, ਇਹਦਾ ਮਤਲਬ ਹੈ ਕਿ ਉਹ ਵੀ ਇਹਨਾਂ ਦਾ ਅਡੰਬਰ ਹੈ, ਅਡੰਬਰ ਰਚਿਆ ਕਿ ਜੇ ਇੰਨੀ ਗਰੋਥ ਰੇਟ ਹੈ ਤੇ ਫਿਰ ਤੇ ਭਾਵੇਂ ਇਸ ਸਕੀਮ ਨੂੰ 100% ਕਰ ਦਿੰਦੇ।
ਜੀ। ਬਿਲਕੁਲ।
ਅੱਛਾ, ਫਿਰ ਅੱਗੇ ਆ ਜਾਓ, ਕਹਿੰਦੇ ਜੀ ਇਹਦੇ 'ਚ ਅਸੀਂ ਵਧਾ ਕੇ, ਹੁਣ ਜਿਹਦੇ ਤੇ ਪ੍ਰਚਾਰ ਕਰ ਰਹੇ, ਕਿਉਂਕਿ ਉਹ ਵੀ ਪ੍ਰਚਾਰ ਮੰਡਲੀ ਬਹੁਤ ਤਗੜੀ ਹੈ ਨਾ, ਮਾਨ ਸਾਹਿਬ ਹੋਰਾਂ ਵਾਂਗੂ, ਉਹ ਕਹਿੰਦੇ ਜੀ ਅਸੀਂ ਇਹਦੇ 'ਚ 100 ਦੀ ਬਜਾਏ 125 ਦਿਨ ਰੁਜ਼ਗਾਰ ਕਰ ਦਿੱਤਾ ਹੈ।
ਹੂੰ। ਜੀ। ਹੂੰ।
ਅਰੇ ਯਾਰ, ਐਵਰੇਜ ਕੱਢ ਕੇ ਵੇਖੋ, ਪੰਜਾਬ ਦੀ ਐਵਰੇਜ 35 ਦਿਨ ਪੈਂਦੀ ਸੀ, 35 ਦਿਨ।
ਜੀ।
ਉਹਦੇ ਵਿੱਚ ਵੀ ਤੁਸੀਂ ਇਹ ਕਹਿ ਦਿੱਤਾ ਕਿ ਦੇਖੋ ਜੀ ਪਹਿਲੇ ਜਿਹੜੇ 60 ਦਿਨ ਆ ਉਹਨਾਂ 'ਚ 25 ਦਿਨ ਜ਼ਰੂਰੀ ਆ, ਯਾਨੀ 10 ਮਹੀਨਿਆਂ 'ਚ 100 ਦਿਨ ਰੁਜ਼ਗਾਰ ਕਿਵੇਂ ਕੱਢੋਗੇ ਜੀ?
ਹੂੰ।
ਕਿਉਂਕਿ ਸਟੇਟਾਂ ਦੀ, ਪੰਜਾਬ ਦੀ ਐਵਰੇਜ 35 ਹੈ।
ਜੀ।
100 ਦਿਨ ਦਾ ਜਿਹੜਾ ਗਰੰਟੀ ਵਾਲਾ ਰੁਜ਼ਗਾਰ ਸੀਗਾ ਨਾ, ਉਹ 35 40 ਤੇ ਆਇਆ ਪਿਆ ਸੀਗਾ।
ਹੂੰ। ਬਿਲਕੁਲ, ਫਿਰ ਉਹਦਾ ਫਾਇਦਾ ਕੋਈ ਹੋਣਾ ਨਹੀਂ।
ਤਾਂ ਤੁਸੀਂ, ਮੈਂ ਤਾਂ ਤਾਰਕਿਕ ਤਰੀਕੇ ਨਾਲ ਤੁਹਾਨੂੰ ਦੱਸ ਰਿਹਾ ਵਾਂ।
ਹੂੰ। ਉਹ ਸਿਰਫ ਕਾਗਜ਼ਾਂ 'ਚ ਵੱਧ ਗਿਆ, ਉਹ ਤਾਂ ਕੋਈ ਆਮ ਲੋਕਾਂ ਨੂੰ ਜਾਂ ਕਿਰਤੀ ਨੂੰ ਫਾਇਦਾ ਹੋਣਾ ਹੀ ਨਹੀਂ।
ਤੋ ਆ ਬਸ ਉਹ ਪ੍ਰਚਾਰ ਤੰਤਰ ਦਾ ਇੱਕ ਹੱਥ ਕੰਡਾ ਹੈ ਨਾ ਸਾਹਿਬ।
ਜੀ ਜੀ।
ਤਾਂ ਗੱਲ ਇਹ ਆ ਕਿ ਕਿਸੇ ਵੀ ਸੂਬੇ ਵਾਸਤੇ ਇਹ ਔਖਾ ਹੈ ਕੰਮ।
ਹੂੰ।
ਪੰਜਾਬ ਵਾਲੇ ਤਾਂ ਹੀ ਤੇ ਪੰਜਾਬ ਸਰਕਾਰ ਜਿਹੜੀ ਸੀਗੀ ਇਹ ਸਮਝ ਗਈ, ਇਹਨਾਂ ਨੇ ਵੇਲੇ ਸਿਰ ਕਿਹਾ ਕਿ ਬਈ ਬਸ ਠੀਕ ਠਾਕ ਆ, ਕਿ ਜੇ ਸਾਨੂੰ ਚਲਾਉਣੀ ਵੀ ਪਈ 6 ਮਹੀਨੇ ਸਾਲ ਤੇ ਫਿਰ ਅਸੀਂ ਲੋਕਾਂ 'ਚ ਪ੍ਰਚਾਰ ਕਰਕੇ ਚਲਾਵਾਂਗੇ ਵੀ ਮੋਦੀ ਹੋਰਾਂ ਕੀ ਕੀਤਾ ਤੇ ਅਸੀਂ ਕੀ ਕਰਨਾ ਆ।
ਹੂੰ। ਜੀ ਜੀ।
ਹੁਣ ਪੰਗਾ ਇੱਕ ਹੋਰ ਪੈ ਗਿਆ, ਇਹਨਾਂ ਨੇ ਵਿਸ਼ੇਸ਼ ਇਜਲਾਸ ਸੱਦ ਲਿਆ ਕਿ ਅਸੀਂ ਤਾਂ ਕੱਢਾਂਗੇ ਤੁਹਾਡਾ ਜਲੂਸ, ਅਸੀਂ ਤੇ ਲੋਕਾਂ ਨੂੰ ਦੱਸਾਂਗੇ ਕਿ ਤੁਸੀਂ ਕੀ ਕਰਤੂਤ ਕੀਤੀ ਆ।
ਜੀ। ਹੂੰ।
ਪਰ ਉਹ ਇਹਨਾਂ ਤੋਂ ਵੀ ਚਲਾਕ ਆ, ਉਹਨਾਂ ਨੇ ਕੀ ਕੀਤਾ, 30 ਤੋਂ ਪਹਿਲਾਂ 26 ਨੂੰ ਰਖਾ ਦਿੱਤੀਆਂ ਕਿ ਪੂਰੇ ਮੁਲਕ ਦੇ ਵਿੱਚ ਗ੍ਰਾਮ ਸਭਾਵਾਂ ਹੋਣਗੀਆਂ, ਯਾਨੀ ਜਿਹੜੇ ਗ੍ਰਾਮੀਣ ਯਾਨੀ ਪੇਂਡੂ ਇਲਾਕਿਆਂ ਦੇ ਲੋਕ ਆ ਉਹਨਾਂ ਨੂੰ ਜਾਗਰੂਕ ਕੀਤਾ ਜਾਏਗਾ ਇਸ ਸਕੀਮ ਸੰਬੰਧੀ।
ਹੂੰ। ਪੇਂਡੂ। ਜੀ। ਹੂੰ।
ਉਹ ਸਕੀਮ ਲਾ ਗਏ।
ਜੀ।
ਹੁਣ ਇਹਨਾਂ ਵਾਸਤੇ ਪੰਗਾ ਖੜਾ ਹੋ ਗਿਆ।
ਹੂੰ।
ਇਹ ਤੇ ਮਾਨ ਸਾਹਿਬ ਵਾਸਤੇ ਇੱਕ ਕਹਿ ਲਓ ਕਿ ਨਵੀਂ ਕਿਸਮ ਦੀ ਵਿਪਤਾ ਕਿ ਭਾਈ ਅਸੀਂ ਤੇ 30 ਨੂੰ ਇਹਨਾਂ ਦਾ ਜਲੂਸ ਕੱਢਣਾ ਤੇ 26 ਨੂੰ ਇਹਨਾਂ ਨੇ ਸਾਨੂੰ ਪ੍ਰਚਾਰ ਤੇ ਭੇਜਤਾ।
ਜੀ।
ਬਈ 26 ਨੂੰ ਪ੍ਰਚਾਰ ਕਰੋ ਤੇ 30 ਨੂੰ ਜਾ ਕੇ ਮਾਰੋ ਮਾਰ ਕਰੋ, ਇਹ ਤੇ ਕੰਟਰਾਡਿਕਸ਼ਨ ਹੈ ਸਾਹਿਬ।
ਬਿਲਕੁਲ।
ਫਿਰ ਇਹਨਾਂ ਨੇ ਮਤਲਬ ਕਿ ਜਿਹੜੇ ਇਹਨਾਂ ਦੇ ਵੱਡੇ ਦਿਮਾਗ ਆ, ਉਹਨਾਂ ਨੇ ਆਖਿਆ ਇਹ ਤੇ ਬਿਲਕੁਲ ਬੇੜਾ ਗਰਕ ਵਾਲੀ ਗੱਲ ਆ ਕਿ ਆਪਾਂ ਤੇ ਮਾਂਜੇ ਜਾਵਾਂਗੇ ਕਿ 2 ਦਿਨ ਪਹਿਲਾਂ ਆਪਾਂ ਪਿੰਡਾਂ 'ਚ ਜਾਈਏ ਕਿ ਆਹ ਹੋ ਗਿਆ ਜੀ, ਵਾਹ ਹੋ ਗਿਆ, ਸਾਡੇ ਸੈਕਟਰੀ ਸਾਹਿਬ ਜਿਹੜੇ ਪੰਚਾਇਤ ਸੈਕਟਰੀ ਆ ਤੇ ਉਹ ਜਾ ਕੇ ਪ੍ਰਚਾਰ ਕਰਨ ਤੇ 2 ਦਿਨਾਂ ਬਾਅਦ ਅਸੀਂ ਵਾਜਾ ਚੱਕ ਲਈਏ ਤੇ ਅੜਾਟ ਰਾਗ ਲਾ ਲਈਏ, ਕਹਿੰਦਾ ਨਹੀਂ ਮੋਦੀ ਹੋਰਾਂ ਨੇ ਤੇ ਬੇੜਾ ਗਰਕ ਕਰ ਦਿੱਤਾ, ਤੇ ਲੋਕ ਕਹਿਣਗੇ ਕਿ ਕੀ ਕਰਨ ਡਿਆ ਜੀ ਯਾਰ, ਦਿਮਾਗ ਸੈੱਟ ਨੇ ਤੁਹਾਡੇ?
ਹੂੰ। ਜੀ। ਹੂੰ। ਹੂੰ। ਜੀ। ਜੀ।
ਤਾਂ ਇਸ ਕਰਕੇ ਇਹਨਾਂ ਨੇ ਫਿਰ ਸਟੈਂਡ ਲਿਆ ਕਿ ਗ੍ਰਾਮ ਸਭਾਵਾਂ ਨਹੀਂ ਕਰਾਉਣੀਆਂ। ਆ ਮੈਂ ਹੁਣੇ ਤੁਹਾਡੇ ਨਾਲ ਆਉਣ ਤੋਂ ਪਹਿਲਾਂ ਇੱਕ ਪੰਚਾਇਤ ਸੈਕਟਰੀ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਕਰਕੇ ਆਏ ਜੇ?
ਹੂੰ।
ਕਿਉਂ? ਕਹਿੰਦੇ ਨਹੀਂ ਨਹੀਂ, ਸਾਨੂੰ ਤਾਂ ਕੁਛ ਨਹੀਂ ਆਇਆ।
ਹੂੰ।
ਮਤਲਬ ਮਾਨ ਸਾਹਿਬ ਨੇ ਪਹਿਲਾ ਸਟੈਂਡ ਇਹੀ ਲਿਆ ਕਿ ਨਹੀਂ ਕਰਾਉਣੀਆਂ।
ਚਲੋ।
ਨਹੀਂ, ਉਹ ਜਿਵੇਂ ਪ੍ਰਧਾਨ ਮੰਤਰੀ ਆਂਦਾ ਹੁੰਦਾ ਸੀਗਾ ਨਾ, ਮੋਦੀ ਸਾਹਿਬ ਨਹੀਂ, ਜਿਹੜਾ ਭਗਵੰਤ ਬਾਜੇ ਕੇ, ਤੇ ਉਹ ਕਹਿੰਦਾ ਹੁੰਦਾ ਨਹੀਂ ਬਸ਼ਕਣਾ, ਨਹੀਂ ਬਸ਼ਕਣਾ। ਤਾਂ ਮਤਲਬ ਕਿ ਉਹ ਇਹ ਕਹਿੰਦੇ ਨੇ ਕਿ ਬਈ ਨਹੀਂ ਕਰਾਉਣਾ ਤੇ ਅਸੀਂ ਗ੍ਰਾਮ ਸਭਾ ਦੇ ਵਿੱਚ ਇਹਨਾਂ ਦਾ ਕੇਂਦਰ ਦਾ ਪ੍ਰਚਾਰ ਨਹੀਂ ਕਰਵਾਉਣਾ।
ਜੀ। ਹੂੰ। ਹੂੰ।
ਤਾਂ ਆ ਮਾਨ ਸਾਹਿਬ ਨੇ ਸਟੈਂਡ ਲੈ ਲਿਆ ਕਿ ਬਈ ਬਚਾ ਲਓ ਆਪਣੀ ਇੱਜ਼ਤ, ਬਚਾ ਲਓ, ਜੇ ਗ੍ਰਾਮ ਸਭਾ ਹੋ ਗਈ ਤੇ ਫਿਰ ਆਪਾਂ ਨੂੰ 30 ਵਾਲਾ ਇਜਲਾਸ ਜਿਹੜਾ ਉਹਦੇ ਚ ਔਖਾ ਹੋ ਜਾਏਗਾ।
ਜੀ ਜੀ। ਹੂੰ। ਜੀ ਜੀ ਜੀ, ਬਿਲਕੁਲ ਬਿਲਕੁਲ ਜੀ। ਇੱਕ ਦੋਸਤ ਕਹਿ ਰਹੇ ਸੀ ਕਿ Ji Ram Ji ਬਿੱਲ ਬਾਰੇ ਦੱਸਿਓ। ਉਹਦੇ 'ਚ ਮਿੰਟੂ ਜੀ ਇੱਕ ਗੱਲ ਮੈਂ ਪਹਿਲਾਂ ਮਾਨ ਸਾਹਿਬ ਦੀ ਸੁਣੀ ਸੀ, ਉਹ ਕਹਿੰਦੇ ਸੀਗੇ ਕਿ ਨਾਂ ਬਦਲਣ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਹੁਣ ਸਰਕਾਰ ਕਹਿ ਰਹੀ ਹੈ ਕਿ ਅਸੀਂ ਭਾਈ ਕਿਸੇ ਵੀ ਕੋਈ ਗ੍ਰਾਮ ਸਭਾ, ਕੋਈ ਮੀਟਿੰਗ ਅਸੀਂ ਨਹੀਂ ਕਰਨੀ, ਈਵਨ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਵਿਰੋਧ ਪ੍ਰਸਤਾਵ ਲੈ ਕੇ ਜਾਵਾਂਗੇ ਇਸ ਮਾਮਲੇ ਨੂੰ ਲੈ ਕੇ।
ਇਹ ਨਾਂ ਨੂੰ ਇਸ ਕਰਕੇ ਕਹਿੰਦੇ ਆ ਕਿ ਉਹਦੇ ਵਿੱਚ ਮਹਾਤਮਾ ਗਾਂਧੀ ਦਾ ਨਾਂ ਸੀ,
ਹੂੰ।
ਮਹਾਤਮਾ ਗਾਂਧੀ ਨੂੰ ਉਹਨਾਂ ਨੇ ਬਾਹਰ ਕੱਢਿਆ, ਇਹਨਾਂ ਨੇ ਵੀ ਆਪਣੇ ਦਫ਼ਤਰਾਂ ਚੋਂ ਮਹਾਤਮਾ ਗਾਂਧੀ ਸਾਈਡ ਤੇ ਕਰਤਾ, ਤਾਂ ਕਹਿੰਦੇ ਆ ਕਰੋ ਗੱਲ ਅੱਗੇ।
ਜੀ, ਨਾ ਕਹਿੰਦੇ ਤਾਂ ਕਹਿੰਦੇ ਆ।
ਅੱਛਾ, ਤੇ ਦੋਨਾਂ 'ਚ ਇੱਕ ਖੂਬਸੂਰਤੀ ਹੋਰ ਆ ਕਿ ਜਦੋਂ ਵੀ ਤੁਸੀਂ ਵੇਖੋਗੇ ਬਾਪੂ ਦੀ ਸਮਾਧ ਮੂਹਰੇ ਖੜੇ ਜੀ ਅਸੀਂ, ਪ੍ਰਾਰਥਨਾ ਉੱਥੇ ਕਰ ਦੇਣਗੇ ਜਾ ਕੇ।
ਹੂੰ।
ਇਹ ਦੋਨੇ ਤਰ੍ਹਾਂ ਕੇਜਰੀਵਾਲ ਤੇ ਮੋਦੀ, ਇਹ ਬੜੇ ਸਿਆਸੀ ਪਖੰਡੀ ਜੇ। ਇਹਨਾਂ ਦੇ ਸਿਆਸੀ ਪਰਪੰਚ ਜੇ ਤੁਸੀਂ ਦੇਖੋਗੇ ਤਾਂ ਬਹੁਤ ਨੇ ਜੀ, ਬਹੁਤ ਨੇ।
ਹੂੰ।
ਮਤਲਬ ਕਿ ਤੁਸੀਂ ਦੇਖੋ ਗਾਂਧੀ ਦੀ ਫੋਟੋ ਹੁੰਦੀ ਸੀ ਨਾ ਪਹਿਲਾਂ, ਉਹ ਮਾਣਤੀ ਜੇ ਕਰਤੀ ਇਹਨਾਂ ਨੇ।
ਜੀ ਬਿਲਕੁਲ। ਹੂੰ।
ਅੱਛਾ, ਅੰਬੇਦਕਰ ਜੀ ਦੀ ਲਾਈ ਫੋਟੋ, ਅੰਬੇਦਕਰਵਾਦੀ ਇਸ ਕੋਲੋਂ ਨਾਰਾਜ਼ ਨੇ।